ਕਰਨ ਵਾਲੀ ਕਹਾਣੀ ਸਾਹਮਣੇ ਆਈ ਹੈ। ਜਿਸ ਸ਼ਖਸ ਨੂੰ ਤੁਸੀਂ ਵੇਖ ਰਹੇ ਹੋ, ਇਸਨੇ ਦੋ ਵਿਆਹ ਕਰਵਾ ਲਏ। ਪਹਿਲਾ ਵਿਆਹ ਹੋਇਆ ਹੋਇਆ ਸੀ ਇਹ ਸ਼ਖਸ ਦਾ ਤੇ ਇਸਨੇ ਉਸ ਤੋਂ ਬਾਅਦ ਜਦੋਂ ਇਸ ਦੀ ਘਰਵਾਲੀ ਬਿਮਾਰ ਰਹਿਣ ਲੱਗੀ ਤੇ ਆਪਣੀ ਘਰਵਾਲੀ ਦੇ ਮਰਜ਼ੀ ਦੇ ਨਾਲ ਹੀ ਇੱਕ ਹੋਰ ਵਿਆਹ ਕਰਵਾ ਲਿਆ। ਉਹ ਵਿਆਹ ਦੇ ਵਿੱਚ ਇੱਕ ਅਜਿਹੀ ਸ਼ਰਤ ਰੱਖੀ ਗਈ ਜਿਸ ਤੋਂ ਬਾਅਦ ਇਸ ਦਾ ਸਾਰਾ ਪਰਿਵਾਰ ਜਿਹੜਾ ਅੱਜ ਸਲਾਖਾਂ ਦੇ ਪਿੱਛੇ ਆ ਤੇ ਕੁਝ ਜੀ ਇਸ ਦੇ ਮਾਰੇ ਗਏ ਆ। ਤੁਹਾਨੂੰ ਦੱਸ ਦਿੰਨੇ ਆ, ਜਦੋਂ ਇਹ ਸ਼ਖਸ ਨੇ ਦੂਸਰਾ ਵਿਆਹ ਕਰਵਾਇਆ ਤੇ ਜਿਨ੍ਹਾਂ ਦੇ ਘਰੇ ਇਸਨੇ ਵਿਆਹ ਕਰਵਾਇਆ, ਉਹਨਾਂ ਦੇ ਨਾਲ ਇਹ ਸ਼ਰਤ ਰੱਖੀ ਗਈ ਸੀ, ਜਿਸ ਕੁੜੀ ਦੇ ਨਾਲ ਇਸਨੇ ਵਿਆਹ ਕਰਵਾਇਆ ਉਸ ਦੇ ਭਰਾ ਦੇ ਨਾਲ ਇਹ ਆਪਣੀ ਬੱਚੀ ਜਿਹੜੀ ਪਹਿਲਾਂ ਵਾਲੀ ਘਰ ਵਾਲੀ ਦੀ ਧੀ ਸੀ ਉਸ ਦਾ ਵਿਆਹ ਕਰੇਗਾ। ਇਹ ਸ਼ਰਤ ਕਰਕੇ ਇਸਨੇ ਦੂਸਰਾ ਵਿਆਹ ਕਰਵਾ ਲਿਆ ਇੱਕ ਅਠਾਰਾਂ ਸਾਲਾਂ ਦੀ ਕੁੜੀ ਦੇ ਨਾਲ ਤੇ ਉਸ ਤੋਂ ਬਾਅਦ ਜੋ ਹੋਇਆ ਉਹ ਦਿਲ ਨੂੰ ਕੰਬਾਉਣ ਵਾਲਾ ਹੈ। ਤੁਹਾਨੂੰ ਦੱਸ ਦਿੰਨੇ ਆ ਕਿ ਇਹ ਸ਼ਖਸ ਨੇ ਜਿਹੜਾ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ, ਇਸ ਦੀ ਪਹਿਲੀ ਘਰਵਾਲੀ ਨੇ ਆਪਣੇ ਘਰ ਵਾਲੇ ਤੋਂ ਤੰਗ ਹੋ ਕੇ, ਕਿਉਂਕਿ ਉਸਨੇ ਜਿਹੜਾ ਦੂਸਰਾ ਵਿਆਹ ਕਰਵਾਇਆ ਸੀ ਆਪਣੀ ਦੂਜੀ ਘਰਵਾਲੀ ਦੇ ਨਾਲ ਜ਼ਿਆਦਾ ਸਮਾਂ ਬਤੀਤ ਕਰਦਾ ਸੀ, ਉਸ ਨੂੰ ਜ਼ਿਆਦਾ ਤਵੱਜੋ ਦਿੰਦਾ ਸੀ, ਇਸ ਕਰਕੇ ਕਿ ਉਸ ਦਾ ਘਰ ਟੁੱਟ ਜਾਵੇ, ਉਸਨੇ ਜਿਹੜੀ ਪਹਿਲੀ ਘਰਵਾਲੀ ਸੀ ਉਸਨੇ ਆਪਣੀਆਂ ਦੋਵਾਂ ਬੱਚੀਆਂ ਨੂੰ ਜ਼ਹਿਰ ਦੇ ਦਿੱਤਾ, ਮਾਰ ਮੁਕਾਇਆ ਤੇ ਖੁਦ ਵੀ ਜਿਹੜੀ ਉਹ ਹਸਪਤਾਲ ਦੇ ਵਿੱਚ ਜਾ ਕੇ ਜ਼ਹਿਰੇ ਇਲਾਜ ਚੱਲ ਰਹੀ ਹੈ, ਜਿਸ ਨੂੰ ਉੱਥੇ ਜਾ ਕੇ ਟ੍ਰੀਟਮੈਂਟ ਦੇ ਦੌਰਾਨ ਬਚਾਇਆ ਗਿਆ। ਉਸ ਦਾ ਸਿਰਫ ਦੂਸਰੀ ਘਰਵਾਲੀ ਦੇ ਨਾਲ ਖੁੰਦਸ਼ ਇਹ ਸੀ ਕਿ ਜੇਕਰ ਇਸ ਦੀ ਜਿਹੜੀ ਧੀ ਆ ਉਸ ਦਾ ਵਿਆਹ ਜਿਹੜੀ ਦੂਸਰੀ ਘਰਵਾਲੀ ਦੇ ਭਰਾ ਦੇ ਨਾਲ ਨਾ ਹੋਵੇਗਾ ਤੇ ਦੂਸਰੀ ਘਰਵਾਲੀ ਦਾ ਜਿਹੜਾ ਭਰਾ ਉਹ ਆਪਣੀ ਭੈਣ ਨੂੰ ਇੱਥੋਂ ਲੈ ਜਾਵੇਗਾ, ਤਾਂ ਕਿ ਉਸ ਦੇ ਰਾਹ ਦੇ ਵਿੱਚ ਜਿਹੜਾ ਰੋੜਾ ਨਵਾਂ ਅੜਕਾਇਆ ਗਿਆ ਉਹ ਸਾਫ਼ ਹੋ ਜਾਵੇਗਾ। ਇਸ ਕਰਕੇ ਇਸ ਦੀ ਪਹਿਲੀ ਘਰਵਾਲੀ ਨੇ ਆਪਣੀਆਂ ਦੋਵਾਂ ਬੱਚਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਖੁਦ ਵੀ ਜਿਹੜੀ ਜ਼ਹਿਰੀਲੀ ਚੀਜ਼ ਖਾ ਲਈ, ਪਰ ਬਾਅਦ ਦੇ ਵਿੱਚ।